ਜਿੱਥੇ ਤੱਕ ਮੇਰੇ ਡਿਵੈਲਪਰ ਹੋਣ ਦਾ ਸੰਬੰਧ ਆ, ਪਾਪੜੀ ਪਿੰਡ ਵਾਲੇ ਇੱਥੇ ਬੰਦੇ ਖੜੇ ਹੋਣਗੇ। ਮੈਂ ਪਾਪੜੀ ਸਾਰੀ ਜ਼ਮੀਨ ਪਿੰਡ ਦੀ ਲਈ ਅਕਵਾਇਰ ਕੀਤੀ ਹੋਈ ਆ, ਰੁੜਕੇ ਦੀ ਵੀ ਕੀਤੀ ਹੋਈ ਸਾਰੇ ਪਿੰਡ ਦੀ। ਇਹਨਾਂ ਤੋਂ ਪੁੱਛੋ ਵੀ ਪਾਪੜੀ ਪਿੰਡ ਦੇ ਵਿੱਚ ਸੀਵਰੇਜ ਤੇ ਸੜਕਾਂ ਮੈਂ ਆਪਣੇ ਕੋਲੋਂ ਬਣਾ ਕੇ ਦਿੱਤੀਆਂ ਨੇ ਬਕਾਇਦਾ ਤੌਰ ਤੇ। ਸਾਡੀ ਜਿਹੜੀ ਸਰਕਾਰੀ ਏਜੰਸੀ ਹੈ ਇਹ ਗਮਾਡਾ, ਇਹਨਾਂ ਨੇ ਪੰਦਰਾਂ ਵੀਹ ਸਾਲ ਤੋਂ ਲੱਗੇ ਹੋਏ ਨੇ, ਲੇਕਿਨ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਔਰ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਸੈਕਟਰ ਲੈਣਾ, ਪਹਿਲਾਂ ਪਿੰਡ ਟੀਮ ਆ ਜਿਹੜੀ ਉਹ ਨਾਲ ਅਟੈਚ ਕਰਨੀ ਆ। ਬਣੀ ਨੂੰ ਹੋ ਗਏ ਤਿੰਨ ਚਾਰ ਸਾਲ, ਬਣਦੀ ਨੂੰ ਹੋ ਗਏ, ਮਤਲਬ ਦੋ ਢਾਈ ਸਾਲ ਬਣਨ ਤੋਂ ਬਾਅਦ ਅਲੋਟਮੈਂਟ ਨਹੀਂ ਹੋਈ। ਮੈਂ ਹੈਰਾਨ ਆ, ਠੀਕ ਹੈ। ਅੱਜ ਮੈਂ ਸਾਰੇ ਪੁੱਛਿਆ, ਕਹਿੰਦੇ ਜੀ ਰੇਰਾ ਨੰਬਰ ਨਹੀਂ ਆਇਆ। ਮੈਂ ਕਿਹਾ ਕਿਹਨੇ ਲੈਣਾ? ਕਿਸੇ ਨੂੰ ਪਤਾ ਨਹੀਂ। ਪੰਜ ਫੋਨ ਕੀਤੇ ਅਫਸਰਾਂ ਨੂੰ, ਤਾਂ ਵੀ ਨਹੀਂ ਪਤਾ ਲੱਗ ਸਕਿਆ ਵੀ ਰੇਰਾ ਅਪਲਾਈ ਕਿਹਨੇ ਕਰਨਾ ਤੇ ਕੌਣ ਜ਼ਿੰਮੇਵਾਰ।
ਡਿਪਾਰਟਮੈਂਟ ਦਾ ਮੁਖੀ ਮੁੱਖ ਮੰਤਰੀ ਆ, ਉਹਨਾਂ ਦੇ ਧਿਆਨ ਚ ਲਿਆਏਂਗੇ ਉਹ? ਤੁਹਾਨੂੰ ਲੱਗਦਾ ਕਿ ਉਹਨਾਂ ਤੱਕ ਹਲੇ ਗੱਲ ਹੀ ਨਹੀਂ ਪਹੁੰਚੀ ਵੀ ਅਧਿਕਾਰੀ ਜਿਹੜੇ ਗਮਾਡਾ ਦੇ ਵਿੱਚ ਬੈਠੇ ਨੇ ਇਹ ਇੰਨੀ ਅਣਗਹਿਲੀ ਵਰਤ?
ਨਹੀਂ, ਮੇਰੀ ਵੀ ਗਲਤੀ ਹੈ, ਮੈਂ ਮੁੱਖ ਮੰਤਰੀ ਸਾਹਿਬ ਦੇ ਗੱਲ ਧਿਆਨ 'ਚ ਨਹੀਂ ਲਿਆ ਸਕਿਆ, ਪਰ ਮੈਂ ਹੁਣ ਇਹ ਧਿਆਨ 'ਚ ਲੈ ਕੇ ਆਉਂਗਾ।
ਬੇਸ਼ੱਕ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਹੂਲਤਾਂ ਦੇਣ ਲਈ ਜਿਹੜਾ ਕੈਂਪ ਲਾਏ ਜਾ ਰਹੇ ਨੇ, ਸਰਕਾਰ ਆਪਕੇ ਦਰਬਾਰ, ਪਰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਕਹਿੰਦੇ ਹੱਲ ਨਹੀਂ ਹੁੰਦੀਆਂ ਹੈਗੀਆਂ। ਇਸ ਲਈ ਜਿਹੜੀ ਮੰਗ ਕੀਤੀ ਜਾ ਰਹੀ ਆ ਕਿ ਜਿਹੜੀਆਂ ਇਹ ਸਮੱਸਿਆਵਾਂ ਨੇ ਇਹ ਜਿਹੜੀਆਂ ਹੱਲ ਕੀਤੀਆਂ ਜਾਣ, ਕਿਉਂਕਿ ਖੁਦ ਵਿਧਾਇਕ ਚਾਹੁੰਦੇ ਨੇ ਕਿ ਇੱਥੇ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਹੋਵੇ ਉਹ ਪਲਾਨਿੰਗ ਦੇ ਨਾਲ ਹੋਵੇ, ਕਿਉਂਕਿ ਖੁਦ ਕਾਲੋਨਾਈਜ਼ਰ ਨੇ, ਖੁਦ ਇਹਨਾਂ ਨੇ ਕਈ ਸੈਕਟਰ ਦੇ ਡਿਵੈਲਪਮੈਂਟ ਕੀਤੇ ਨੇ, ਪਰ ਬਹੁਤ ਸਾਰੀਆਂ ਜਦੋਂ ਪਿੰਡਾਂ 'ਚ ਉਹਨਾਂ ਦੇ ਦਾਖਲ ਹੁੰਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਕਹਿੰਦੇ ਸੀਵਰੇਜ ਆਉਂਦੀ ਆ। ਸੀਵਰੇਜ ਦੀ ਪ੍ਰੋਬਲਮ ਇਹ ਆ ਕਿ ਇੱਥੇ ਨਿਕਾਸੀ ਨਾ ਹੋਣ ਕਰਕੇ ਜਿਹੜਾ ਸੀਵਰੇਜ ਪੈ ਗਿਆ, ਪਰ ਅੱਗੇ ਡਰੇਨ ਕਿੱਥੇ ਹੋਣਾ ਇਹਦੀ ਕੋਈ ਪਲਾਨਿੰਗ ਨਹੀਂ ਹੈਗੀ। ਐਮਐਲਏ ਸਾਹਿਬ ਪਹੁੰਚੇ ਨੇ ਕਿਉਂਕਿ ਲੋਕਾਂ ਨੂੰ ਉਹਨਾਂ ਨੇ ਭਰੋਸਾ ਵੀ ਦਿੱਤਾ ਕਿ ਜਿਹੜੀਆਂ ਛੋਟੀਆਂ ਸਮੱਸਿਆਵਾਂ ਨੇ ਉਹਦਾ ਹੱਲ ਕਰਾਂਗੇ, ਕਿਉਂਕਿ ਉਹ ਦੋ ਸਾਲ ਪਹਿਲਾਂ ਵੀ ਇੱਥੇ ਵਿਜ਼ਿਟ ਕਰਕੇ ਗਏ ਸੀ। ਸਮੇਂ-ਸਮੇਂ ਤੇ ਜਿਹੜਾ ਇਸ ਤਰ੍ਹਾਂ ਦੇ ਜਦੋਂ ਕੈਂਪ ਲਾਉਂਦੇ ਨੇ ਉਹਨਾਂ ਦਾ ਲੋਕਾਂ ਨੂੰ ਕਿੰਨਾ ਫਾਇਦਾ ਹੁੰਦਾ। ਐਮਐਲਏ ਸਾਹਿਬ ਨੇ, ਐਮਐਲਏ ਸਾਹਿਬ ਅੱਜ ਫੇਰ ਕੰਬਾਲੀ ਪਿੰਡ ਆਏ ਹੋ, ਕੈਂਪ ਲੱਗਿਆ ਇੱਥੇ ਸਰਕਾਰ ਆਪਕੇ ਦਰਬਾਰ, ਸਮੱਸਿਆਵਾਂ ਹੱਲ ਹੁੰਦੀਆਂ ਨੇ। ਸਭ ਤੋਂ ਪਹਿਲਾਂ ਲੋਕ ਆ ਕੇ ਤੁਹਾਡੇ ਕੋਲ ਸਮੱਸਿਆ ਹੀ ਰੋਂਦੇ ਨੇ ਵੀ ਆ ਇੱਥੇ ਸੀਵਰੇਜ ਬੰਦ ਆ ਜੀ, ਇੱਥੇ ਸਾਡੀ ਪਾਰਕ ਨਹੀਂ ਹੈਗੀ, ਵੱਡੀ ਜਿਹੜੀ ਪ੍ਰੋਬਲਮ ਹੈ।
ਦੇਖੋ ਸੀਵਰੇਜ, ਮੈਂ ਇੱਥੇ ਆਇਆ, ਜਿੱਥੋਂ ਤੱਕ ਤਾਂ ਕੈਂਪਾਂ ਦਾ ਸਵਾਲ ਆ, ਇਹ ਤਾਂ ਲੋਕਾਂ ਨੂੰ ਬਹੁਤ ਰਾਹਤ ਦੇ ਰਹੇ ਨੇ। ਲੋਕ ਜਿੱਥੇ ਦਫ਼ਤਰਾਂ ਵਿੱਚ ਜਾਣਾ ਪੈਂਦਾ ਇੱਥੋਂ ਦਸ ਪੰਦਰਾਂ ਕਿਲੋਮੀਟਰ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਆਫਿਸ ਹੈ, ਉਹਨਾਂ ਨੂੰ ਚੱਲ ਕੇ ਜਾਣਾ ਪੈਂਦਾ, ਕੋਈ ਸਕੂਟਰ 'ਤੇ ਜਾਂਦਾ, ਕੋਈ ਸਾਈਕਲ 'ਤੇ ਜਾਂਦਾ, ਕੋਈ ਬੱਸ 'ਤੇ ਜਾਂਦਾ ਜਾਂ ਆਪਣੀ ਕਾਰ 'ਤੇ ਜਾਂਦਾ, ਅਤੇ ਟਾਈਮ ਵੀ ਖਰਾਬ ਹੁੰਦਾ। ਜੇ ਇੱਥੇ ਜਾਣ ਅਤੇ ਆਉਣ ਦੇ ਵਿੱਚ ਨਾ ਨਾ ਕਰਦੇ ਵੀ ਦੋ ਤਿੰਨ ਘੰਟੇ ਨੇ ਜਿਹੜੇ ਉੱਥੇ ਚਾਰ ਖਰਾਬ ਹੁੰਦੇ ਨੇ। ਇਹਨਾਂ ਕੈਂਪਾਂ ਦਾ ਇਹ ਫਾਇਦਾ ਵੀ ਇੱਥੇ ਬੈਠੇ ਬਿਠਾਏ ਸਾਰਾ ਕੁਛ ਹੁੰਦਾ ਔਰ ਸਾਰੇ ਡਿਪਾਰਟਮੈਂਟ ਇੱਥੇ ਏ ਟੂ ਜ਼ੈਡ ਇੱਥੇ ਬੈਠੇ ਨੇ, ਅਤੇ ਜਿਨ੍ਹਾਂ ਨੇ ਵੀ ਜੋ ਵੀ ਕੰਮ ਕਰਾਉਣਾ ਇੱਥੇ ਘਰ ਬੈਠੇ ਬਿਠਾਏ ਹੁੰਦਾ, ਉਹਨਾਂ ਨੂੰ ਕਿਤੇ ਵੀ ਜਾਣਾ ਨਹੀਂ ਪੈਂਦਾ ਅਤੇ ਟਾਈਮ ਨਹੀਂ ਖਰਾਬ ਹੁੰਦਾ ਹੈਗਾ ਔਰ ਕੰਮ ਵੀ ਟਾਈਮ ਦੇ ਨਾਲ ਹੁੰਦਾ ਜਿਹੜਾ ਮਤਲਬ ਕਰਦੇ ਮਤਲਬ ਲੋਕ ਲੋਕਾਂ ਨੂੰ ਚਾਹੀਦਾ। ਸੋ ਇਸ ਕਰਕੇ ਇਹਨਾਂ ਕੈਂਪਾਂ ਦਾ ਤਾਂ ਬਹੁਤ ਫਾਇਦਾ। ਮੈਂ ਇਸ ਗੱਲੋਂ ਮੁੱਖ ਮੰਤਰੀ ਸਾਡੇ ਮਾਨਯੋਗ ਸਾਡੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਵੀ ਆ ਵੀ ਉਹਨਾਂ ਨੇ ਪੰਜ ਪੂਰੇ ਪੰਜਾਬ ਦੇ ਸਾਰੇ ਪਿੰਡਾਂ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਮਤਲਬ ਇਹ ਜਿਹੜੇ ਕੈਂਪ ਨੇ ਇਹ ਲਵਾਏ ਨੇ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਨੂੰ ਘਰ ਬੈਠੇ ਬਿਠਾਏ ਕੰਮ ਮਿਲੇ। ਔਰ ਜਿੱਥੇ ਤੱਕ ਸੀਵਰੇਜ ਦਾ ਸਵਾਲ ਆ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਸੀਵਰੇਜ ਦੇ ਇੱਥੇ ਬੜੀ ਵੱਡੀ ਸਮੱਸਿਆ, ਕਿਉਂਕਿ ਇਹ ਅਰਬਨ ਸਟੇਟ ਬਣ ਚੁੱਕੀ ਆ, ਗਮਾਡਾ ਨੇ ਸਾਰੀ ਜ਼ਮੀਨ ਅਕਵਾਇਰ ਕਰ ਲਈ ਹੈ ਅਤੇ ਪਿੰਡ ਵਿੱਚ ਆ ਚੁੱਕੇ ਨੇ, ਲੇਕਿਨ ਪਲੈਨਿੰਗ ਕਰਨ ਲੱਗੇ ਕੋਈ ਧਿਆਨ ਨਹੀਂ ਰੱਖਿਆ ਗਿਆ।
ਆਊਟਲੈਟ ਦਾ ਕੋਈ ਧਿਆਨ ਨਹੀਂ ਰੱਖਿਆ ਗਿਆ ਵੀ ਉਹਨਾਂ ਦੀ ਨਿਕਾਸੀ ਕਿੱਦਾਂ ਕਰਨੀ ਆ। ਉਹਦਾ ਖਾਮਿਆਜਾ ਜਿਹੜੇ ਪਿੰਡਾਂ ਵਾਲੇ ਭੁਗਤ ਰਹੇ ਨੇ। ਸੀਵਰੇਜ ਬੰਦ ਹੋਣ ਨਾਲ ਇਹ ਨਹੀਂ ਵੀ ਮੁਸ਼ਕੇ ਆਉਂਦਾ, ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ। ਇਹ ਮਤਲਬ ਲੋਕਾਂ ਨੂੰ ਇਹ ਇੱਕ ਤਰ੍ਹਾਂ ਦਾ ਸਮਝ ਲਓ ਬਈ ਸ਼ਰਾਪ ਹੀ ਮਿਲ ਗਿਆ ਸਮਝ।
ਐਮਐਲਏ ਸਾਹਿਬ, ਤੁਸੀਂ ਖੁਦ ਬਿਲਡਰ ਹੋ, ਤੁਸੀਂ ਵੀ ਜਿਹੜੇ ਸੈਕਟਰ ਨੇ ਡਿਵੈਲਪਮੈਂਟ ਕੀਤੇ ਆ, ਉੱਥੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਕੀ ਇਹਨਾਂ ਦੇ ਵਿੱਚ ਸਰਕਾਰਾਂ ਦੀ ਤੁਹਾਨੂੰ ਵੱਡੀ ਕਮੀ ਲੱਗਦੀ ਹੈ ਜਾਂ ਸਰਕਾਰਾਂ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ? ਇੱਥੋਂ ਮੰਤਰੀ ਵੀ ਰਹੇ ਨੇ, ਕਈ ਵਿਧਾਇਕ ਵੀ ਰਹਿ ਚੁੱਕੇ ਨੇ, ਤੁਸੀਂ ਵੀ ਹੁਣ ਦੋ ਸਾਲ ਕੱਢਤੇ ਨੇ, ਕਾਰਨ ਕਿੱਥੇ ਆ, ਕਮੀ ਕਿੱਥੇ ਆ?
ਦੇਖੋ, ਕਮੀ ਹੈਗੀ ਵਿਜ਼ਨ ਦੀ, ਕਮੀ ਹੈਗੀ ਸੋਚ ਦੀ, ਠੀਕ ਨਹੀਂ ਜੀ? ਸੋਚ ਹੀ ਨਹੀਂ ਹੈ। ਜਿੰਨਾ ਕੰਮ ਹੈਗਾ ਉਨੇ ਕੁ ਤੱਕ ਰੱਖਣਾ, ਬਾਹਰਲੀ ਗੱਲ ਨਹੀਂ ਸੋਚਣੀ ਵੀ ਆਹ ਚੀਜ਼ ਇੱਕ ਘਰ ਮੇਰਾ ਬਣ ਰਿਹਾ, ਮੇਰੇ ਘਰ ਬਣਨ ਨਾਲ ਬਾਕੀ ਬੰਦਿਆਂ ਨੂੰ ਕੀ ਸਮੱਸਿਆਵਾਂ ਆਉਣੀਆਂ, ਇਹ ਇਹਦੀ ਕੋਈ ਨਹੀਂ ਸੋਚਦਾ। ਜਿੱਥੇ ਤੱਕ ਮੇਰੇ ਡਿਵੈਲਪਰ ਹੋਣ ਦਾ ਸੰਬੰਧ ਆ, ਪਾਪੜੀ ਪਿੰਡ ਵਾਲੇ ਇੱਥੇ ਬੰਦੇ ਖੜ੍ਹੇ ਹੋਣਗੇ, ਆਏ ਹੋਣਗੇ। ਮੈਂ ਪਾਪੜੀ ਦੀ ਸਾਰੀ ਜ਼ਮੀਨ ਪਿੰਡ ਦੀ ਲਈ ਐਕਵਾਇਰ ਕੀਤੀ ਹੋਈ ਆ, ਰੁੜਕੇ ਦੀ ਵੀ ਕੀਤੀ ਹੋਈ ਸਾਰੇ ਪਿੰਡ ਦੀ। ਇਹਨਾਂ ਤੋਂ ਪੁੱਛੋ ਵੀ ਪਾਪੜੀ ਪਿੰਡ ਦੇ ਵਿੱਚ ਸੀਵਰੇਜ ਅਤੇ ਸੜਕਾਂ ਮੈਂ ਆਪਣੇ ਕੋਲੋਂ ਬਣਾ ਕੇ ਦਿੱਤੀਆਂ ਨੇ ਬਕਾਇਦਾ ਤੌਰ 'ਤੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਲੇਕਿਨ ਸਾਡੀ ਜਿਹੜੀ ਸਰਕਾਰੀ ਏਜੰਸੀ ਹੈ ਇਹ ਗਮਾਡਾ, ਇਹਨਾਂ ਨੇ ਪੰਦਰਾਂ ਵੀਹ ਸਾਲ ਤੋਂ ਲੱਗੇ ਹੋਏ ਨੇ। ਲੇਕਿਨ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਔਰ ਮੈਂ ਉਹਨੂੰ ਰਿਕੁਐਸਟ ਕਰੂੰਗਾ ਵੀ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਸੈਕਟਰ ਲੈਣਾ, ਪਹਿਲਾਂ ਪਿੰਡ ਦੀ ਸਕੀਮ ਆ ਜਿਹੜੀ ਉਹ ਨਾਲ ਅਟੈਚ ਕਰਨੀ ਆ ਅਤੇ ਪਿੰਡ ਦਾ ਜਿਹੜੀ ਨਿਕਾਸੀ ਉਹ ਨਾਲੇ ਹੋਣੀ ਚਾਹੀਦੀ। ਪਿੰਡ ਦੀ ਪਾਣੀ ਦੀ ਸਪਲਾਈ ਵੀ ਜਿੱਦਾਂ ਗਮਾਡਾ ਦੇ ਜਿਹੜੇ ਸੈਕਟਰ ਨੇ ਉਹਨਾਂ ਨੂੰ ਮਿਲਦੀ ਆ, ਉਹਨਾਂ ਨੂੰ ਉਨਾ ਹੀ ਹਿੱਸਾ ਮਿਲਣਾ ਚਾਹੀਦਾ ਜਿੰਨਾ ਉਹ ਸੈਕਟਰਾਂ ਨੂੰ ਮਿਲਦਾ।
ਐਮਐਲਏ ਸਾਹਿਬ, ਸੈਕਟਰ ਮੋਹਾਲੀ ਸੱਤ ਫੇਜ਼ ਦੇ ਵਿੱਚ ਪੁਰਾਣੀ ਮੋਟਰ ਮਾਰਕਲ ਆ, ਤੀਹ ਸਾਲ ਹੋ ਗਏ ਉਹਨੂੰ, ਇੱਥੇ ਨਵੀਂ ਵਸਾਈ ਸੀਗੀ, ਉਹ ਪੈਸੇ ਵੀ ਭਰਤੇ। ਉਹ ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਸਾਡਾ ਕੀ ਕਸੂਰ ਆ, ਅਸੀਂ ਤਾਂ ਪੈਸੇ ਵੀ ਦੇ ਦਿੱਤੇ, ਨਾ ਸਾਨੂੰ ਪੋਜੈਸ਼ਨ ਦਿੱਤੀ ਜਾ ਰਹੀ ਆ, ਨਾ ਇੱਥੇ ਕੋਈ ਡਿਵੈਲਪਮੈਂਟ ਹੋ।
ਮੈਂ ਦੇਖਦਾ ਵੀ ਜਦੋਂ ਬੱਚੇ ਸੀ, ਜਦੋਂ ਇਸ ਕੰਮ ਵਾਸਤੇ ਲੱਗੇ ਹੋਏ ਸੀ, ਹੁਣ ਬੁੱਢੇ ਹੋ ਗਏ, ਠੀਕ ਹੈ ਨਹੀਂ? ਢਾਈ ਦੋ ਢਾਈ ਸਾਲ ਤਾਂ ਇੱਥੇ ਬਣੀ ਨੂੰ ਹੋ ਗਏ, ਤਿੰਨ ਚਾਰ ਸਾਲ ਬਣਦੀ ਨੂੰ ਹੋ ਗਏ, ਮਤਲਬ ਦੋ ਢਾਈ ਸਾਲ ਬਣਨ ਤੋਂ ਬਾਅਦ ਅਲੋਟਮੈਂਟ ਨਹੀਂ ਹੋਈ। ਮੈਂ ਹੈਰਾਨ ਆ, ਠੀਕ ਹੈ ਨਹੀਂ? ਅੱਜ ਮੈਂ ਸਾਰੇ ਪੁੱਛਿਆ, ਕਹਿੰਦੇ ਜੀ ਰੇਰਾ ਨੰਬਰ ਨਹੀਂ ਆਇਆ। ਮੈਂ ਕਿਹਾ ਕਿਹਨੇ ਲੈਣਾ? ਕਿਸੇ ਨੂੰ ਪਤਾ ਨਹੀਂ। ਪੰਜ ਫੋਨ ਕੀਤੇ ਅਫਸਰਾਂ ਨੂੰ, ਤਾਂ ਵੀ ਨਹੀਂ ਪਤਾ ਲੱਗ ਸਕਿਆ ਵੀ ਰੇਰਾ ਅਪਲਾਈ ਕਿਹਨੇ ਕਰਨਾ ਅਤੇ ਕੌਣ ਜ਼ਿੰਮੇਵਾਰ ਆ। ਅਖੀਰ ਨੂੰ ਏ ਸੀ ਸਾਹਿਬ ਨੇ ਕਿਹਾ ਵੀ ਮੈਂ ਤੁਹਾਨੂੰ ਸਾਰਾ ਕੁਝ ਪਤਾ ਕਰ ਕਰਾ ਕੇ ਅੱਧੇ ਘੰਟੇ ਤੱਕ ਦੱਸਦਾ, ਘੰਟੇ ਤੱਕ ਵੀ ਕਰਨਾ ਕੀ ਆ। ਰੇਰਾ ਨੰਬਰ ਨਹੀਂ ਹੈਗਾ ਤਾਂ ਅਲੋਟਮੈਂਟ ਰੁਕੀ ਹੋਈ ਆ, ਅਤੇ ਅਲੋਟਮੈਂਟ ਹੋ ਨਾ ਹੋਣ ਕਰਕੇ ਜਿੱਥੇ ਜਿਹੜੀ ਡਿਵੈਲਪਮੈਂਟ ਕੀਤੀ ਹੋਈ ਸੀ ਉਹ ਤਬਾਹ ਹੋ ਗਈ, ਪੈਸਾ ਲੱਗਿਆ ਲਗਾਇਆ ਉੱਦਾਂ ਹੀ ਖਤਮ ਹੋ ਗਿਆ, ਜਰਜਰ ਹੋ ਗਿਆ ਸਾਰੇ ਜੇ ਸਿਸਟਮ ਜਿਹੜਾ ਪਾਇਆ ਹੋਇਆ ਸੀ। ਅਤੇ ਉੱਥੇ ਝੁੱਗੀ ਝੋਪੜੀਆਂ ਵੀ ਲੱਗ ਗਈਆਂ ਨੇ, ਅਤੇ ਜਿਹੜੇ ਉਹ ਵਿਚਾਰੇ ਬੈਠੇ ਬੁੜੇ ਹੋ ਗਏ ਬੰਦੇ ਉਡੀਕਦੇ ਵੀ ਸਾਨੂੰ ਅਲੋਟਮੈਂਟ ਹੋਊਗੀ, ਉਹ ਅਲੱਗ ਤੌਰ 'ਤੇ ਸਫਰ ਕਰ ਰਹੇ ਨੇ। ਇਹ ਸਾਡੇ ਧੰਨ ਨੇ, ਮੈਂ ਨਮਸਕਾਰ ਕਰਦਾ ਗਮਾਡਾ ਵਾਲਿਆਂ ਨੂੰ ਬਈ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਸੋਚਦੇ ਨੇ, ਕੀ ਕਰਦੇ ਨੇ ਅਤੇ ਕੀ ਉਹ ਚਾਹੁੰਦੇ ਨੇ, ਕੀ ਕਰਨਾ।
ਇਸ ਡਿਪਾਰਟਮੈਂਟ ਦਾ ਮੁਖੀ ਮੁੱਖ ਮੰਤਰੀ ਆ, ਉਹਨਾਂ ਦੇ ਧਿਆਨ ਚ ਲਿਆਏਂਗੇ ਉਹ? ਤੁਹਾਨੂੰ ਲੱਗਦਾ ਕਿ ਉਹਨਾਂ ਤੱਕ ਹਲੇ ਗੱਲ ਹੀ ਨਹੀਂ ਪਹੁੰਚੀ ਵੀ ਅਧਿਕਾਰੀ ਜਿਹੜੇ ਗਮਾਡਾ ਦੇ ਵਿੱਚ ਬੈਠੇ ਨੇ ਇਹ ਇੰਨੀ ਅਣਗਹਿਲੀ ਵਰਤਦੇ ਨੇ?
ਨਹੀਂ, ਇਹ ਮੇਰੀ ਵੀ ਗਲਤੀ ਹੈ ਵੀ ਮੈਂ ਮੁੱਖ ਮੰਤਰੀ ਸਾਹਿਬ ਦੇ ਗੱਲ ਧਿਆਨ 'ਚ ਨਹੀਂ ਲਿਆ ਸਕਿਆ, ਪਰ ਮੈਂ ਹੁਣ ਇਹ ਧਿਆਨ 'ਚ ਲੈ ਕੇ ਆਉਂਗਾ, ਕਿਉਂਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਕੰਮ ਇਹ ਕਰਦੇ ਨਹੀਂ ਹੈਗੇ। ਅਤੇ ਲੋਕ ਨੇ ਜਿਹੜੇ ਸ਼ਹਿਰੀ ਵੀ ਦੁਖੀ ਨੇ ਅਤੇ ਪਿੰਡਾਂ ਵਾਲੇ ਤਾਂ ਦੁਖੀ ਓ ਦੁਖੀ ਨੇ। ਹਾਂਜੀ।
ਬਿਲਕੁਲ, ਐਮਐਲਏ ਕੁਲਵੰਤ ਸਿੰਘ ਜੀ ਸਪਸ਼ਟ ਤੌਰ ਤੇ ਉਹਨਾਂ ਨੇ ਵੱਡੀ ਜਿਹੜੀ ਆ ਗੱਲ ਕੀਤੀ ਹੈ ਕਿ ਡਿਵੈਲਪਮੈਂਟ ਦੀ ਜਿਹੜੀ ਕਮੀ ਇਹ ਆ ਕਿ ਗਮਾਡਾ ਦੇ ਅਧਿਕਾਰੀਆਂ ਦੇ ਇਸ ਵਿੱਚ ਵੱਡੀ ਅਣਗਹਿਲੀ ਆ। ਅਮਰਜੀਤ ਜੀ, ਪਿੰਡ ਦੇ ਵਿੱਚ ਰਹਿੰਦੇ ਹੋ ਤੁਸੀਂ, ਕਹਿੰਦੇ ਵੱਡੀ ਸੀਵਰੇਜ ਦੀ ਵੱਡੀ ਸਮੱਸਿਆ ਹੈ, ਕਈ ਸਰਕਾਰਾਂ ਆ ਗਈਆਂ, ਕਈ ਗਈਆਂ, ਹੱਲ ਨਹੀਂ ਹੋਇਆ।
ਹਾਂ, ਬਹੁਤ ਜ਼ਿਆਦਾ।
ਐਮਐਲਏ ਨੇ ਸਿੱਧਾ ਅਧਿਕਾਰੀਆਂ ਨੂੰ ਜ਼ਿੰਮੇਵਾਰ ਠਹਿਰਾਇਆ, ਕਹਿੰਦਾ ਇਹਨਾਂ ਨੇ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ।
ਬਿਲਕੁਲ ਬਿਲਕੁਲ, ਜਿਹੜੀ ਹੈ ਜੀ ਗਮਾਡਾ ਨੇ ਸਾਡੇ ਸਾਰੀ ਜ਼ਮੀਨ ਐਕਵਾਇਰ ਕਰ ਲਈ ਜੀ, ਕਿ ਫਿਰਮੀ ਤੱਕ ਵੀ ਸਾਡੀ ਐਕਵਾਇਰ ਹੈ, ਪਰ ਸਾਨੂੰ ਕਿਤੇ ਕੋਈ ਵੀ ਨਾ ਕਿਤੇ ਪਾਣੀ ਦੀ ਕੋਈ ਨਿਕਾਸੀ ਹੈ, ਨਾ ਪੀਣ ਵਾਲਾ ਪਾਣੀ ਉਹਦੇ ਵਿੱਚ ਦੀ ਆ ਰਿਹਾ ਗਟਰਾਂ ਵਿੱਚ, ਉਹ ਵੀ ਗੰਦਾ ਪੀ ਰਹੇ ਲੋਕ, ਵੀ ਕੋਈ ਵੀ ਸੁਵਿਧਾ ਸਾਨੂੰ ਨਹੀਂ ਦਿੱਤੀ। ਹਾਂ, ਹਾਲਾਂਕਿ ਜਿਹੜੇ ਪਿੰਡਾਂ ਦੀ ਜ਼ਮੀਨ ਲੈਂਦੀ ਹੈ ਉਹਨਾਂ ਸੁਵਿਧਾ ਦੇਣਾ ਉਹਨਾਂ ਦਾ ਫਰਜ਼ ਹੈ ਜੀ।
ਠੀਕ ਆ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਹਿੰਦੇ ਬਿਜਲੀ ਦਾ ਬਹੁਤ ਬੁਰਾ ਹਾਲ ਹੈ ਇੱਥੇ ਹੈਂ, ਤੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਆ ਹੁਣ ਤੱਕ ਕਿਸਮ ਦਾ ਨਹੀਂ ਹੈਗਾ ਐਲੇ ਕਾਰਪੋਰੇਸ਼ਨ ਦੇ ਵਿੱਚ, ਪਰ ਸਹੂਲਤਾਂ ਤਾਂ ਸ਼ਹਿਰ ਨਾਲੋਂ ਮਤਲਬ ਤੁਹਾਡੇ ਪਿੰਡਾਂ ਨਾਲੋਂ ਵੀ ਗਈਆਂ, ਤੁਹਾਡੇ ਨਾਲ ਸ਼ਹਿਰ ਵਾਲੀਆਂ ਮਿਲੀਆਂ ਨੇ।
ਮਹਾਰਾਜ, ਪਹਿਲਾਂ ਤਾਂ ਸਾਨੂੰ ਬਿਜਲੀ ਦੇ ਜਿਹੜੇ ਸਪਲਾਈ ਠੀਕ ਕਰਨ ਵਾਲੇ ਬੰਦੇ ਆ, ਉਹੀ ਨਹੀਂ ਮਿਲ ਰਿਹਾ ਜੀ ਕੋਈ ਕਮਿਊਨਿਟੀ ਸੈਂਟਰ ਦੇ। ਜੇ ਜਾਂਦੇ, ਇੱਕ ਬੰਦਾ ਕਹਿੰਦਾ ਅਸੀਂ ਦਿਨ ਮੁਲਾਜ਼ਮ ਹੀ ਨਹੀਂ ਹੈ ਜੀ।
ਕੋਈ ਮੁਲਾਜ਼ਮ ਹੀ ਨਹੀਂ ਹੈ ਜੀ,
ਰਾਤ ਨੂੰ ਵੀ ਉਹੀ ਚੱਲਦਾ, ਦਿਨ 'ਚ ਵੀ ਉਹੀ ਚੱਲਦਾ ਜੀ।
ਇੱਕ ਮੁਲਾਜ਼ਮ ਰਿਟਾਇਰ ਹੋ ਗਿਆ, ਉਹ
ਇੱਕ ਤਾਂ ਉਹ ਵੀ ਰਿਟਾਇਰ ਹੋ ਗਿਆ ਜੀ।
ਵਿਧਾਇਕ ਸਾਹਿਬ ਨੇ ਵੱਡੀ ਜਿਹੜੀ ਇੱਕ ਚਿੰਤਾ ਜ਼ਾਹਰ ਕੀਤੀ ਆ ਕਿ ਗਮਾਡਾ ਸਭ ਤੋਂ ਵੱਡਾ ਕਹਿੰਦੇ ਜਿਹੜਾ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਆ, ਸਭ ਤੋਂ ਵੱਡਾ ਨਿਕੰਮਾ ਮਹਿਕਮਾ, ਕੋਈ ਕੰਮੇ ਨਹੀਂ ਸੁਣਦਾ, ਤੇ ਖੁਦ ਉਹ ਕਹਿੰਦੇ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਲਿਆਉਣਗੇ। ਤੁਹਾਨੂੰ ਲੱਗਦਾ ਬਿਲਕੁਲ ਸਹੀ ਹੈ?
ਇਹ ਹੁਣ ਦੇਖਦੇ ਆ ਜੀ ਕੀ ਕਰਦੇ ਆ ਜੀ ਹੁਣ। ਇਹ ਹੁਣ ਆਉਣ ਦਾ ਸਮਾਂ ਦੱਸੂਗਾ ਜੀ ਕੀ ਹੋਊਗਾ ਜੀ।
ਉਹਦਾ ਆਉਣ ਵਾਲਾ ਸਮਾਂ ਦੱਸੇਗਾ ਜੀ।
ਧਿਆਨ 'ਚ ਧਿਆਨ 'ਚ ਲਿਆਉਣਾ ਚਾਹੀਦਾ। ਹਾਂਜੀ, ਦੇਖੋ ਜੀ, ਹੁਣ ਲੱਗਦਾ ਵੱਡੀ ਕਮੀ ਤਾਂ ਹੈ ਹੀ ਹੈ।
ਮਤਲਬ ਤੁਹਾਨੂੰ ਲੱਗਦਾ ਵੱਡੀ ਕਮੀ ਆ ਅਧਿਕਾਰੀਆਂ ਦੀ,
ਹਾਂਜੀ,
ਕਿਉਂਕਿ ਖੁਦ ਜਿਹੜੇ ਮੌਜੂਦਾ ਵਿਧਾਇਕ ਨੇ ਆਪਣੀ ਸਰਕਾਰ ਦੇ ਵਿੱਚ ਮੰਨਦੇ ਨੇ ਕਿ ਵੱਡੀ ਕਹਿੰਦੇ ਇੱਥੇ ਜਿਹੜੀ ਇੱਕ।
ਤਕੜੀ ਗਲਤੀ ਹੋਈ ਵੀ ਹੈ ਜੀ ਹਰੇਕ ਪਿੰਡਾਂ ਦੇ ਵਿੱਚ। ਹਾਂਜੀ, ਠੀਕ ਹੈ ਜੀ।
ਧੰਨਵਾਦ। ਬਿਲਕੁਲ, ਲੋਕ ਕੰਬਾਲੀ ਦੇ ਨੇ, ਸ਼ਿਕਾਇਤਾਂ ਬਹੁਤ ਨੇ। ਅੱਗੇ ਕੈਂਪ ਵੀ ਲਾਇਆ, ਕੈਂਪ ਦਾ ਮਕਸਦ ਇਹ ਸੀਗਾ ਕਿ ਇੱਥੇ ਲੋਕਾਂ ਦੇ ਜਿਹੜੀਆਂ ਬੇਸਿਕ ਜਿਹੜੀਆਂ ਕਿਸੇ ਨੂੰ ਪੈਨਸ਼ਨ ਦਾ ਕੰਮ ਆ, ਕਿਸੇ ਦਾ ਕੋਈ ਰਾਸ਼ਨ ਕਾਰਡ ਕੱਟਿਆ ਗਿਆ ਜਾਂ ਕੋਈ ਹੋਰ ਬੇਸਿਕ ਜਿਹੜੀਆਂ ਸਮੱਸਿਆਵਾਂ ਨੇ, ਇਸ ਕੈਂਪ ਦੇ ਵਿੱਚ ਉਹਨਾਂ ਨੂੰ ਜਿਹੜਾ ਪੂਰਾ ਕੀਤਾ ਜਾ ਸਕੇ। ਪਰ ਹੈਰਾਨੀ ਹੁੰਦੀ ਆ, ਕਹਿੰਦੇ ਕੈਂਪ ਲੱਗਦਾ ਨੇ, ਇੱਥੇ ਆ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਨੇ, ਪਰ ਲੰਬੇ ਸਮੇਂ ਤੋਂ ਉਹ ਫਾਈਲਾਂ ਦੇ ਵਿੱਚ ਉਸੇ ਤਰ੍ਹਾਂ ਦੱਬੀਆਂ ਰਹਿੰਦੀਆਂ ਨੇ, ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਨਹੀਂ ਹੁੰਦਾ, ਜਿਸ ਦੇ ਚੱਲਦੇ ਜਿਹੜਾ ਕੇਸ ਨੇ ਉਹ ਲੰਬੇ ਚੱਲੇ ਜਾਂਦੇ ਨੇ। ਇਸ ਕਰਕੇ ਇਹ ਕੈਂਪ ਲਾਉਣ ਦਾ ਮਕਸਦ ਤਾਂ ਇਹ ਸੀਗਾ, ਪਰ ਸਰਕਾਰ ਨੂੰ ਲੋਕ ਸਭਾ ਚੋਣਾਂ 'ਚ ਇਹਦਾ ਖਮਿਆਜਾ ਜ਼ਰੂਰ ਭੁਗਤਣਾ ਪਿਆ ਕਿ ਲੋਕਾਂ ਦੇ ਬੇਸਿਕ ਕੰਮ ਨਹੀਂ ਹੋਣ ਦੇ। ਤੇ ਹੁਣ ਜਦੋਂ ਇੱਥੇ ਪਹੁੰਚੇ ਨੇ ਐਮਐਲਏ ਤੇ ਖੁਦ ਉਹ ਆਪਣੇ ਡਿਪਾਰਟਮੈਂਟ ਇੱਕ ਗਮਾਡਾ ਦੀ ਅਧਿਕਾਰੀਆਂ ਦੀ ਵੱਡੀ ਅਣਗਹਿਲੀ ਮੰਨਦੇ ਨੇ ਕਿ ਇੱਥੇ ਕੋਈ ਪਲਾਨਿੰਗ ਦੇ ਤਹਿਤ ਕੰਮ ਨਹੀਂ ਹੋ ਰਹੇ। ਮੋਹਾਲੀ ਦੇ ਵਿੱਚ ਤੀਹ ਸਾਲ ਪੁਰਾਣੀ ਮੋਟਰ ਮਾਰਕੀਟ ਆ, ਨਵੀਂ ਮੋਟਰ ਮਾਰਕੀਟ ਦੇ ਪੈਸੇ ਭਰ ਲਏ ਪਰ ਹਲੇ ਤੱਕ ਪੋਜੈਸ਼ਨ ਦਿੱਤੇ। ਹੈਰਾਨੀ ਇਹ ਹੁੰਦੀ ਆ, ਕਹਿੰਦੇ ਰੇਰਾ ਨੰਬਰ ਨਹੀਂ ਮਿਲਿਆ ਹਲੇ ਤੱਕ। ਖੁਦ ਐਮਐਲਏ ਨੇ ਇਹ ਕਿਹਾ ਕਿ ਅਸੀਂ ਇਹ ਕਿਹੜਾ ਮਸੀਆਂ ਸਮੱਸਿਆਵਾਂ ਨੇ ਉਹ ਮੁੱਖ ਮੰਤਰੀ ਦੇ ਧਿਆਨ 'ਚ ਲਿਆਵਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕਾਂ ਦੀਆਂ ਜਿਹੜੀਆਂ ਬੇਸਿਕ ਸਮੱਸਿਆ ਨੇ ਜਾਂ ਇਸ ਪਿੰਡ ਦੇ ਵਿੱਚ ਵੱਡੀਆਂ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਾਂ ਸਾਹਮਣਾ ਕਰਨਾ ਪੈਂਦਾ ਉਹਦਾ ਕਿ ਹੱਲ ਹੁੰਦਾ ਜਾਂ ਸਿਰਫ ਇੱਕ ਸਰਕਾਰੀ ਬਿਆਨ ਜਾਂ ਇੱਕ ਨੇਤਾ ਦਾ ਜਾਂ ਇੱਕ ਲੀਡਰ ਦਾ ਬਿਆਨ ਬਣ ਕੇ ਰਹਿ ਜਾਂਦਾ, ਪਰ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੇ ਹਲੇ ਢਾਈ ਸਾਲ ਪਏ ਨੇ ਤੇ ਇਸ ਢਾਈ ਸਾਲ ਦੇ ਵਿੱਚ ਜੋ ਕਮੀਆਂ ਰਹਿ ਗਈਆਂ ਨੇ ਉਹ ਪੂਰਾ ਜ਼ਰੂਰ ਕਰਾਂਗੇ। ਮੋਹਾਲੀ ਤੋਂ ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.